ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦਾ ਪਿੰਡ ਬਡਰੁੱਖਾਂ ਇੱਕ ਨਮੂਨੇ ਦਾ ਪਿੰਡ ਬਣ ਕੇ ਉੱਭਰਿਆ ਤੇ ਬਾਕੀ ਪਿੰਡਾਂ ਲਈ ਵੀ ਪ੍ਰੇਰਨਾ ਸਰੋਤ ਬਣ ਰਿਹਾ। ਬਡਰੁੱਖਾਂ ਪਿੰਡ ਦੀ Panchayat ਨੂੰ Panchayat ਸਸ਼ਕਤੀਕਰਨ ਸਨਮਾਨ ਵੀ ਮਿਲਣ ਜਾ ਰਿਹਾ ਹੈ। ਚੌਵੀ ਅਪ੍ਰੈਲ ਨੂੰ ਝਾਰਖੰਡ 'ਚ ਹੋਣ ਵਾਲੇ ਕੌਮੀ Panchayat ਦਿਵਸ ਸਮਾਗਮ ਦੌਰਾਨ ਇਹ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਣਗੇ। ਇਸ ਵੱਡੇ ਅਵਾਰਡ ਲਈ ਬਡਰੁੱਖਾਂ ਸਮੇਤ ਦੇਸ਼ ਦੇ ਛੇ ਪਿੰਡਾਂ ਨੂੰ ਚੁਣਿਆ ਗਿਆ ਹੈ। ਸੰਗਰੂਰ ਦੇ ਇਸ ਪਿੰਡ ਦੀ ਖਾਸੀਅਤ ਹੈ ਕਿ ਵਿਕਾਸ ਦੇ ਸੁਝਾਅ ਪਿੰਡ ਦੇ ਹੀ ਲੋਕ Panchayat ਨੂੰ ਦਿੰਦੇ ਨੇ। Panchayat ਹਰ ਛੇ ਮਹੀਨੇ ਬਾਅਦ ਗ੍ਰਾਮ ਸਭਾ ਬੁਲਾਉਂਦੀ ਹੈ। ਇਸ ਦੌਰਾਨ ਸਾਰੇ ਪਿੰਡ ਵਾਸੀ ਵਿਚਾਰ ਕਰਨ ਲਈ ਸ਼ਾਮਲ ਹੁੰਦੇ ਨੇ।
ਗ੍ਰਾਮ ਸਭਾ ਦਾ ਇਜਲਾਸ ਹੁੰਦਾ ਜੀ, ਜਿਹਦੇ ਵਿੱਚ ਸਾਰੇ ਪਿੰਡ ਦੇ ਲੋਕ ਆਉਂਦੇ ਨੇ ਗ੍ਰਾਮ ਸਭਾ 'ਚ। ਉਹਨਾਂ ਨੂੰ ਫਿਰ Panchayat ਬੈਠ ਕੇ ਰਾਇ ਲੈਂਦੀ ਹੈ ਵੀ ਭਾਈ ਬੋਲੋ, ਕਿਹਦਾ ਕਿਹਦਾ ਕੰਮ ਕਰਨ ਵਾਲਾ, ਕਿੱਥੇ ਕਿੱਥੇ ਕਰਨ ਵਾਲਾ। ਉਹ ਸਾਰਾ ਰਿਕਾਰਡ ਲਿਖ ਕੇ ਉਹਦੇ ਤੋਂ ਗ੍ਰਾਮ ਸਭਾ ਦਾ ਇਜਲਾਸ ਤੋਂ ਲੈ ਕੇ ਫਿਰ ਉਹਨੂੰ ਗ੍ਰਾਮ Panchayat ਉਹਨੂੰ ਲਾਗੂ ਕਰਦੀ ਹੈ। Panchayat ਫਿਰ ਉਹ ਕੰਮਾਂ ਨੂੰ ਆਪ ਕਰਵਾਉਂਦੀ ਹੈ।
ਪਿੰਡ ਦੀ ਹਰ ਗਲੀ ਤੇ ਸੜਕ ਪੱਕੀ ਹੈ। ਸੜਕਾਂ ਦੇ ਕਿਨਾਰੇ ਸੁੰਦਰ ਤੇ ਸਾਫ਼ ਰੱਖਣ ਲਈ ਇੰਟਰਲੌਕ ਟਾਈਲਾਂ ਲਾਈਆਂ ਗਈਆਂ ਨੇ। ਪਿੰਡ ਦੇ ਚਾਰੇ ਨੁੱਕਰਾਂ 'ਚ ਪਾਰਕ ਨੇ। ਹਰ ਘਰ 'ਚ ਪਖਾਨਾ ਬਣਾਉਣ ਦਾ ਕੰਮ ਪੂਰਾ ਹੋਣ ਵਾਲਾ ਹੈ। ਗਲੀਆਂ 'ਚ ਸੋਲਰ ਲਾਈਟਾਂ ਲੱਗੀਆਂ ਨੇ। ਪਿੰਡ 'ਚ ਸਟੇਡੀਅਮ ਵੀ ਤਿਆਰ ਕੀਤਾ ਜਾ ਰਿਹਾ ਹੈ ਅਤੇ ਜਲਦੀ ਹੀ ਪਿੰਡ ਦਾ ਆਪਣਾ ਮੈਰਿਜ ਪੈਲੇਸ ਵੀ ਹੋਏਗਾ। ਸਾਰੇ ਪਿੰਡ ਵਾਸੀਆਂ ਦੇ ਆਪਸੀ ਏਕੇ ਕਾਰਨ ਸੰਭਵ ਹੋ ਸਕਿਆ।
ਅਸੀਂ ਜੋ ਵੀ ਕੰਮ ਕਰਦੇ ਹਾਂ, ਸਾਰੇ ਨਗਰ ਦੇ ਸਹਿਯੋਗ ਨਾਲ ਕਰਦੇ ਆਂਗੇ, ਸਾਰੀ Panchayat ਦੇ ਸਹਿਯੋਗ ਨਾਲ ਕਰਦੇ ਆਂਗੇ। ਸਾਡੇ ਦੇ ਵਿੱਚ ਅੱਧੀ Panchayat ਕਾਂਗਰਸ ਦੀ ਹੈ, ਅੱਧੀ Panchayat ਅਕਾਲੀਆਂ ਦੀ ਹੈ, ਪਰ ਇਸ ਤਰ੍ਹਾਂ ਹੋਣ ਦੇ ਬਾਵਜੂਦ ਵੀ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਜੋ ਕੰਮ ਕਰਦੇ, ਨਗਰ ਦਾ ਕੰਮ ਕਰਿਆ, ਤੁਸੀਂ ਦੇਖਿਆ ਹੈ ਵੀ ਬਹੁਤ ਸੋਹਣਾ ਕੰਮ ਚੱਲਿਆ ਪਿੰਡ ਦੇ ਵਿੱਚ।
ਪਿੰਡ ਦੇ ਵਿਕਾਸ ਦੇ ਨਾਲ-ਨਾਲ Panchayat ਦੇ ਕੰਮ ਵਿੱਚ ਪਾਰਦਰਸ਼ਤਾ ਤੇ Panchayat ਪ੍ਰਤੀ ਲੋਕਾਂ ਦਾ ਰਵੱਈਆ ਵੀ ਚੈੱਕ ਕੀਤਾ ਗਿਆ। ਕੇਂਦਰੀ ਟੀਮ ਨੇ ਵੀ ਖੁਦ ਆ ਕੇ ਜਾਂਚ ਕੀਤੀ, ਜਿਸ ਤੋਂ ਬਾਅਦ ਇਸ ਵੱਡੇ ਸਨਮਾਨ ਲਈ Panchayat ਨੂੰ ਚੁਣਿਆ ਗਿਆ।